The Bluetooth device is ready to pair.
ਹਾਂਜੀ ਮੋਹਨ ਸਾਹਿਬ ਜੀ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਪਰਾਲੀਆਂ ਟੈਂਕ
ਵੀਰੇ, ਕੱਪੜਾ ਦੇ ਯਾਰ।
ਪਾਣੀ ਪਾਣੀ, ਪਾਣੀ ਪਾਣੀ।
ਬੜਾ ਹੋਇਆ ਵਾ, ਕੋਠੀਆਂ ਨਹੀਂ ਦੀਂਹਦੀਆਂ ਹਜੇ। ਕੀ ਕਹਿਣਾ ਚਾਹੋਗੇ ਗੁਰਪ੍ਰੀਤ ਸਿੰਘ?
ਬਾਬਾ, ਪਾਣੀ ਬਹੁਤ ਆ ਯਾਰ, ਬਹੁਤ ਨੁਕਸਾਨ ਹੋ ਗਿਆ ਯਾਰ। ਹਜੇ ਵੀ ਇਹ ਨਾ ਪਾਣੀ ਕੋਈ ਰੁਕਣ ਦਾ ਐਵੇਂ ਆਪਣੇ ਕਹਿ ਦਿੰਦੇ ਪਾਣੀ ਘਟ ਗਿਆ, ਘਟ ਗਿਆ, ਵੀ ਪਾਣੀ ਅੱਜ ਵੀ ਉਨੀ ਸਪੀਡ ਨਾਲ ਹੀ ਜਾ ਰਿਹਾ ਪਾਣੀ।
ਉਹ ਵੇਲਾ ਕਿੰਨਾ ਚੱਲੀ ਜਾਂਦਾ, ਕਿੰਨਾ ਤੇਜ਼ ਜਾਂਦਾ ਪਿਆ ਵੇਲਾ।
ਹਾਂ, ਉਹ ਵੇਖੋ ਕਿੰਨੀ ਸਪੀਡ ਨਾਲ, ਕਿੰਨਾ ਤੇਜ਼ ਆ, ਬੜਾ ਪਾਣੀ ਆਇਆ। ਅੱਗੇ ਅੱਗੇ ਵਿਖਾਉਂਦੇ ਆ ਜੀ, ਆਜੋ ਤੁਹਾਨੂੰ ਲੈ ਕੇ ਚੱਲਦੇ ਆ ਨਾਲ, ਅੱਗੇ ਵਿਖਾਉਂਦੇ ਆ ਤੁਹਾਨੂੰ ਦਰਿਆ ਦਾ ਪਾਣੀ।
ਗਾਂਹ ਵਿਖਾ ਕੇ ਲਿਆਉਂਦੇ ਆ ਪਾਣੀ ਹੋਰ।
ਇੰਨਾ ਕੁ ਜ਼ਿਆਦੇ ਆ ਨਾ ਹੁਣ ਕੀ ਪਤਾ।
ਭਰੇ ਹੀ ਪਏ ਆ ਜਮਾਂ ਇਹ। ਕੰਮ ਪਾਣੀ ਪਾਣੀ ਹੋਇਆ ਵਾ ਸਾਰੇ ਪਾਸੇ। ਹੈਂ ਗੁਰਪ੍ਰੀਤ?
ਸਤਿ ਸ੍ਰੀ ਅਕਾਲ।
ਆਵਾਜ਼ ਹੀ ਉਨੀ ਤਾਂ ਅਸੀਂ ਕਰੀਏ।
ਕਿੰਨਾ ਸੀ ਥੱਲੇ ਹੋ ਗਿਆ ਲੈਵਲ ਪਾਣੀ ਦਾ ਘਰ ਦੇ।
ਆ ਦਰਾਂ ਨੇ ਸਾਰਾ
ਦੀ ਵਿੱਚ ਕਹਿੰਦੇ ਪੂਰੇ ਉਹ ਆਈ।
ਬਾਪੂ ਤੈਨੂੰ ਮਿਲ ਜੂਗਾ, ਤੂੰ ਜਮਾ ਮੋਢੇ ਤੇ ਬਾਹਰ ਰੇੜੀ ਹੈਗੀ ਆ। ਬਾਪੂ ਨੂੰ ਫੀਡ ਦਾ ਯਾਰ, ਤੈਨੂੰ ਫੜਾਓ ਜਾਵੇ। ਕੀ ਲੈਣਾ ਤੂੰ ਦੱਸ।
ਆਉਣ ਵਾਲੇ ਟਾਈਮ ਦਾ ਵਲੌਗਰ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰੋ।
ਸ਼ੱਕਰ ਪਾਰਾ ਕਰੋ।
ਇੱਥੇ ਘਰ ਯਾਰ, ਜਦੋਂ ਅਗਲੇ ਤੇਰਾ ਬੰਦੇ ਤੇ ਨਾਰਾਜ਼ ਹੋ ਕੇ ਘਰ ਤਾਂ ਘੱਲਦੇ ਨੇ ਘਰੋਂ। ਹਾਂ।
ਤਿੰਨ ਗੱਤੇ ਲੈ ਜਾਓ।
ਬਸ ਠੀਕ ਆ ਯਾਰ, ਠੀਕ ਆ ਬਸ।
ਉਹੀ ਗੱਲ ਆ ਬਾਈ ਯਾਰ।
ਜਾਣਾ ਆਏ ਹੀ ਕਰਕੇ ਆ, ਗੇੜਾ ਨਹੀਂ ਪਾਉਣਾ।
ਗੇੜਾ ਪਾਉਣਗੇ।
ਉਹ ਤੂੰ ਗਾਂਹ ਕੀ ਕਰਨ ਚੱਲਿਆ? ਮੈਂ ਤੇਰੇ ਡਾਂਗ ਮਾਰਨੀ।
ਵਜਨ ਬਾਹਲਾ ਪਾ ਲਿਆ, ਹੁਣ ਤੁਰਦੀ ਨਹੀਂ।
ਬਲੌਗਰ ਆ ਗਏ।
ਡਾਂਟ ਪਈ ਏ। ਇਹਨਾਂ ਨਾਲ ਇੰਜਣ ਸੀ ਚੈੱਕ ਕਰਾ ਲੈਣਾ ਮੈਨੂੰ ਲੱਗਦਾ।
ਮਾਮਾ ਯਾਮੇ ਵਾਲਾ ਇੰਜਣ ਆ ਮਿਲਾ।
ਆ ਵੇਲਾ।
ਓਏ ਹਾਏ ਓਏ, ਓਏ ਜਾਮੇ ਵਾਲੀ, ਉਹ ਵਾਕੀ ਜਾਮੇ ਵਾਲਾ ਇੰਜਣ।
ਓਏ ਉਹਨਾਂ ਨੇ ਟਾਈਮ ਨਹੀਂ ਉਹਨਾਂ ਨੇ ਟਾਈਮ ਨਹੀਂ ਚੜਾਵਾ ਸੀ ਪਹਿਲਾਂ ਹੀ। ਸਵਰਾਜ ਉਹ ਵੇ।
ਆਹੋ ਓਏ।
ਉਹ ਭੈਣਾ ਮੀਂਹ ਆਉਣ ਵਾਲੇ ਆ।
ਵੇਖੀ ਜਾਂਦਾ ਆ ਸੰਦੇ ਉਹਨਾਂ ਦਾ ਤੇ ਚੁੱਭੀਆਂ ਲਵਾਉਣ ਗਾਂਹ ਲਿਜਾ ਕੇ ਨਹੀਂ ਕਰਦੇ।
ਬੱਬੂ,
ਓਏ
ਇੱਥੇ ਹੀ ਰਾੜੀ ਬਣ ਜੀ ਹਨਾ ਨੇੜੇ।
ਬੱਬੂ, ਪਾਣੀ ਬਾਹਲਾ ਹੋ ਗਿਆ ਬੱਬੇ।
ਬਲੌਗਰ ਆ ਗਏ।
ਫੋਟੋਆਂ ਵਾਲੇ
ਫੋਟੋਆਂ ਵਾਲੇ ਇਹ ਆਗੂ ਆ, ਇਹਨਾਂ ਨੂੰ ਕਿਹਾ ਵਾ ਤੇ ਆਗੂ ਗੱਦਾਰੀ ਕਰਨੇ, ਗੱਦਾਰੀ ਕਰਦੇ ਆ। ਬਾਬਾ ਜੀ ਪਾਣੀ ਵੇਖੋ, ਪਾਣੀ
ਤੇ ਸੇਵਾ ਨਹੀਂ ਕਰਾਉਂਦੇ, ਫੋਟੋਆਂ ਕਰਾਉਣ ਆਉਂਦੇ ਆ।
ਵੇਖ ਇੱਥੇ ਹੋਊਗਾ ਹੁਣ ਵੇਖ। ਆ ਜਾਣੀ ਖਬਰ, ਕੋਈ ਨਹੀਂ।
ਮੈਂ ਤੈਨੂੰ ਕਹਿੰਦਾ ਭਗਵੰਤ ਮਾਨ ਆ।
ਇਹਨੂੰ ਕਹਾ ਵੱਡੀ ਉਹਦੇ ਚ ਹੋਊਗਾ, ਵੇਖ ਲਈ। ਆ ਜਿਹੜੀ ਮਗਰ ਆਉਂਦੀ ਆ, ਇਹਦੇ ਨਾਲ ਦੀ ਚ ਹੋਊਗਾ। ਨਹੀਂ, ਇਹਦੇ ਚ ਨਹੀਂ, ਮੂਹਰੇ ਹੋਊਗਾ ਉਹ ਤਾਂ।
ਫੋਟੋਆਂ ਕਰਾਉਣ ਹੀ ਜਾਣਾ ਇਹਨਾਂ ਨੇ ਉੱਥੇ।
ਉਹ ਛਾਲਾ ਲਾਈ ਜਾਂਦੀ ਉਹਦੇ ਚ। ਆਹ ਮੋਟੀ ਜਿਹੜੀ ਹਾਂ ਨੋਵਾ।
ਨਹੀਂ ਹੈ ਨਹੀਂ ਯਾਰ, ਉਹਨਾਂ ਚ ਉਹ ਰਾਹ ਭੁੱਲ ਗਏ। ਤੈਨੂੰ ਕਹਿਣਾ ਭਗਵੰਤ ਮਾਨ ਨਹੀਂ ਹੈਗਾ ਭਰਾਵਾ, ਉਹ ਇੱਥੇ ਆਉਣਾ।
ਆ ਇਹਦੇ ਚ ਆ।
ਇਹਦੇ ਜਾਊਗਾ ਬਲੈਕ ਲਾਈ ਜਾਵੇ ਇਹਦੇ ਝੰਡਾ ਵਰਜ।
ਡਰਾਈਵਰ ਚ ਨਹੀਂ ਆਉਂਦਾ ਉਹ ਯਾਰ, ਇੱਥੇ ਖੜਦਾ ਨਹੀਂ ਹੁੰਦਾ ਉਹ, ਨਾਲੇ ਆਏ ਮਾੜੇ ਮੋਟੇ ਥਾਂ ਘਰੇ ਆ ਸਾਰੀਆਂ ਹੀ। ਬੜਾ ਨਜ਼ਾਰਾ ਆਇਆ ਜਦੋਂ ਤੁਰ ਕੇ ਗਏ ਹਨਾ।
ਹਰਮਨ ਗਲਾਸੀ ਦਿਖਾਈ ਓਏ।
ਇੱਧਰ ਗਲਾਸੀ ਵਿਖਾ।
ਇਹ ਹਾਲੇ ਤੇਰੇ ਗੂਠੇ ਜਿੱਡੀ
ਇਦੂ ਤਾਂ ਵਧੀਆ ਦੀਵਾ ਸੀ।
ਦੀਵੇ ਚ ਪਾ ਲਿਆਉਣੀ ਸੀ।